ਅੱਜ ਭਾਈ ਅਮਿਰਤਪਾਲ ਸਿੰਘ ਖਾਲਸਾ ਜੋ ਖਡੂਰ ਸਾਹਿਬ ਲੋਕ ਸਭਾ ਸੀਟ ਤੋਂ ਜਿੱਤੇ ਨੇ, ਆਜ਼ਾਦ ਉਮੀਦਵਾਰ, 1,97,000 ਦੀ ਵੋਟ, 1,97,000 ਵੋਟ ਦੀ ਲੀਡ ਨਾਲ। ਤੇ ਭਾਈ ਅਮਿਰਤਪਾਲ ਜੀ ਨੂੰ ਅੱਜ ਲਿਆਂਦਾ ਗਿਆ ਡਿਬਰੂਗੜ੍ਹ ਤੋਂ ਦਿੱਲੀ ਪਾਰਲੀਮੈਂਟ ਵਿੱਚ, ਤੇ ਲੋਕ ਸਭਾ ਦੇ ਸਪੀਕਰ ਸ਼੍ਰੀ ਓਮ ਬਿਰਲਾ ਜੀ ਨੇ ਆਪਣੇ ਚੈਂਬਰ ਦੇ ਵਿੱਚ ਉਹਨਾਂ ਨੂੰ ਸਹੁੰ ਚੁਕਵਾਈ। ਸਹੁੰ ਚੁਕਵਾਉਣ ਤੋਂ ਬਾਅਦ ਜੋ ਪ੍ਰੋਟੋਕੋਲ ਮੁਤਾਬਕ ਦਸਤਖਤ ਅੰਗੂਠੇ, ਜੋ ਸੰਵਿਧਾਨ ਦੇ ਸੈਕਸ਼ਨ ਮੁਤਾਬਕ ਕਾਰਵਾਈ ਕੀਤੀ ਗਈ। ਤੇ ਉਸ ਤੋਂ ਬਾਅਦ ਭਾਈ ਅਮਿਰਤਪਾਲ ਜੀ ਨੂੰ ਸੂਤਰਾਂ ਦੇ ਹਵਾਲੇ ਤੋਂ ਪਤਾ ਲੱਗਿਆ ਕਿ ਉਸਦੇ ਪਰਿਵਾਰ ਨਾਲ ਮੁਲਾਕਾਤ ਕਰਾਈ ਤੇ ਉਹ ਬੜਾ ਚੜ੍ਹਦੀ ਕਲਾ 'ਚ ਸੀ ਤੇ ਤਸਵੀਰਾਂ ਵੀ ਉਹਦੀਆਂ ਸਾਂਝੀਆਂ ਕੀਤੀਆਂ। ਤੇ ਜਿਹੜੀ ਗੱਲ ਚੱਲ ਰਹੀ ਸੀ ਕਿ ਸਰਕਾਰ 60 ਦਿਨ ਟਪਾਉਂਦੀ ਹੈ ਤੇ ਉਹਦੀ ਸੀਟ ਹੈ ਜਿਹੜੀ ਉਹ ਖਾਲੀ ਹੋ ਜਾਵੇਗੀ। ਸੋ ਗੱਲ ਇਹ ਹੈ ਵੀ ਕੋਈ ਸਰਕਾਰ 60 ਦਿਨ ਨਹੀਂ ਟਪਾਉਂਦੀ, ਕੇਂਦਰ ਸਰਕਾਰ ਖਾਸ ਕਰਕੇ 60 ਦਿਨ ਨਹੀਂ ਟਪਾਉਂਦੀ, ਕਿਉਂਕਿ ਸਰਕਾਰ ਤਾਂ ਟਪਾਵੇ ਜੇ ਉਹਨਾਂ ਕੋਲੇ ਐਮਪੀਆਂ ਦੀ ਕਮੀ ਹੋਵੇ। ਮੰਨ ਲਓ ਇੱਕ ਐਮਪੀ ਘਟਦਾ ਤਾਂ ਉਹ ਟਪਾਵੇ, ਉਹਦੀ ਸੀਟ ਨੂੰ ਖਾਰਜ ਕਰੇ। ਉਹਨਾਂ ਕੋਲੇ ਬਹੁਮਤ ਪੂਰੀ ਹੈ ਔਰ ਜਿਹੜਾ ਹੈਗਾ ਐਮਪੀ ਦੀ ਕੋਈ ਘਾਟ ਨਹੀਂ। ਸੋ ਚੁਸਤ ਚਲਾਕੀ ਉਹੀ ਵਰਤਦਾ ਹੁੰਦਾ ਵੀ ਚਲੋ ਜਿਹੜੇ ਦੇ 60 ਦਿਨ ਟਪਾ ਦਿਓ ਜੀ, ਤੇ ਮੁੜ ਕੇ ਕਿਹੜਾ ਅਮਿਰਤਪਾਲ ਨੂੰ ਸੰਗਤ ਨੇ ਜਿਤਾਉਣਾ ਤੇ ਉੱਥੇ ਆਪਣਾ ਬੰਦਾ ਜਿੱਤ ਜੂ, ਆਪਣੇ ਬਹੁਮਤ ਪੂਰੀ ਹੋ ਜੂ। ਪਰ ਕੇਂਦਰ ਸਰਕਾਰ ਦੀ ਇਹ ਪਾਲਿਸੀ ਨਾ ਹੈ, ਨਾ ਰਹੀ ਹੈ, ਨਾ ਹੋਵੇਗੀ। ਇਹ ਰਾਜ ਸਰਕਾਰ ਨੇ ਜਿਹੜੀ ਹੈਗੀ ਹੈ ਤੇ ਐਨਐਸਏ ਐਕਟ ਲਾਈ ਹੈ, ਲਵਾਈ ਹੈ, ਲਾਈ ਹੈ ਤੇ ਲਵਾਈ ਹੈ। ਲਾਈ ਮੀਨਜ਼ ਵੀ ਰਿਕਮੈਂਡ ਕੀਤਾ ਤੇ ਲਵਾਈ ਮੀਨਜ਼ ਸੈਂਟਰ ਨੂੰ ਕਹਿ ਕੇ ਲਵਾਈ ਹੈ। ਤੇ ਹੁਣ ਵੀ ਜਿਹੜੀ ਪੰਜਾਬ ਪੁਲਿਸ ਗਈ ਸੀ ਲੈਣ, ਹੁਣ ਵੀ ਪੰਜਾਬ ਪੁਲਿਸ ਆ ਜਿਹੜੀ ਭਾਈ ਅਮਿਰਤਪਾਲ ਨੂੰ ਲੈਣ ਗਈ ਸੀ। ਸੋ ਅੱਜ ਵਧੀਆ ਹੋਇਆ ਜਿਹੜਾ ਕਿ ਸਰਕਾਰ ਨੇ ਲੋਕਤੰਤਰ ਦਾ ਖਿਆਲ ਰੱਖਦੇ ਹੋਏ ਔਰ ਲੋਕਾਂ ਦੇ ਨੁਮਾਇੰਦੇ ਨੂੰ ਸਹੁੰ ਚੁਕਵਾਈ। ਲੋਕਾਂ ਦੀ ਇਹਦੇ ਵਿੱਚ ਚਾਹੇ ਭਾਈ ਅਮਿਰਤਪਾਲ ਦੀ ਵਡਿਆਈ ਨਹੀਂ, ਪਰ ਸਰਕਾਰ, ਕੇਂਦਰ ਸਰਕਾਰ ਦੀ ਅਸੀਂ ਤਹਿ ਦਿਲੋਂ ਧੰਨਵਾਦ ਇਹ ਕਰਦੇ ਹਾਂ ਕਿ ਲੋਕਾਂ ਦੀਆਂ ਭਾਵਨਾਵਾਂ ਨੂੰ ਸਮਝਦੇ ਹੋਏ ਭਾਈ ਅਮਿਰਤਪਾਲ ਨੂੰ ਸਹੁੰ ਚੁਕਵਾਈ ਗਈ, ਕਿਉਂਕਿ ਇੱਕ ਇੱਕ ਵੋਟ ਦੇ ਨਾਲ ਉਹ ਜਿਤਾਇਆ ਗਿਆ। ਬੜੀ ਮਿਹਨਤ ਹੋਈ ਕੀਤੀ, ਗਰਮੀ ਕਿੰਨੀ ਜ਼ਿਆਦਾ ਸੀਗੀ ਤੇ ਉਹ ਵੀ ਇੱਕ ਆਜ਼ਾਦ ਉਮੀਦਵਾਰ, ਕਿਉਂਕਿ ਜੋ ਪਾਰਟੀਆਂ ਉਹਦੀ ਵੋਟ ਬੈਂਕ ਤਾਂ ਹੁੰਦੀ ਹੈ, ਪਰ ਇੱਕ ਆਜ਼ਾਦ ਉਮੀਦਵਾਰ ਨੂੰ ਜਿਤਾਇਆ ਗਿਆ। ਤੇ ਅਸੀਂ ਵਿਧਾਨ ਸਭਾ ਦੇ ਸੈਕਟਰੀ ਔਰ ਸਪੀਕਰ ਸਾਹਿਬਾਨ ਓਮ ਬਿਰਲਾ ਜੀ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਭਾਈ ਅਮਿਰਤਪਾਲ ਸਿੰਘ ਨੂੰ ਸਹੁੰ ਚੁਕਵਾ ਕੇ ਲੋਕਤੰਤਰ ਦੀਆਂ ਕਦਰਾਂ ਕੀਮਤਾਂ ਦਾ ਧਿਆਨ ਰੱਖਿਆ, ਤਾਂ ਜੋ ਅੱਗੇ ਤੋਂ ਇਸ ਸੰਬੰਧੀ ਕਿਸੇ ਵੀ ਵਿਅਕਤੀ ਨੂੰ ਬੇਇਨਸਾਫੀ ਮਹਿਸੂਸ ਨਹੀਂ ਹੋਵੇਗੀ। ਦੇਖੋ, ਉਹਦੇ ਐਕਟ ਲੱਗਿਆ, ਕਾਨੂੰਨ ਦੀ ਧਾਰਾ ਦੇ ਵਿੱਚੋਂ ਅੰਦਰ ਰਿਹਾ, ਜੁਰਮ ਹੈ ਜੋ ਆਪਦਾ ਉਹ ਕੱਟੀ ਜਾਂਦਾ, ਪਰ ਜੋ ਜਨਤਾ ਨੇ ਫਤਵਾ ਦਿੱਤਾ ਸੀ ਉਸ ਨੂੰ ਕੇਂਦਰ ਸਰਕਾਰ ਨੇ ਧਿਆਨ ਵਿੱਚ ਰੱਖਿਆ ਤੇ ਉਸ ਨੂੰ ਸਹੁੰ ਚੁਕਵਾਈ ਗਈ, ਤਾਂ ਜੋ ਉਹਦਾ ਜਿਹੜਾ ਹੈਗਾ ਆਧਾਰ ਹੈ ਪਬਲਿਕ 'ਚ ਹੈ, ਉਹ ਬਰਕਰਾਰ ਰਹੇਗਾ ਔਰ ਜੋ ਲੋਕਾਂ ਨੇ ਉਹਨੂੰ ਫਤਵਾ ਦਿੱਤਾ ਸੀ ਉਹ ਬਰਕਰਾਰ ਰਹੇਗਾ। ਸੋ ਇਹ ਵੀ ਸਾਹਮਣੇ ਆਇਆ ਕਿ ਅਮਿਰਤਪਾਲ ਇਸ ਐਨਐਸਏ ਐਕਟ ਤੋਂ ਜਲਦੀ ਰਿਹਾ ਹੋਵੇਗਾ ਤੇ ਸੰਗਤ ਦੇ ਵਿੱਚ ਤੇ ਆਪਣੇ ਜਿਤਾਏ ਹੋਏ ਜਿਨ੍ਹਾਂ ਲੋਕਾਂ ਨੇ ਵੋਟਾਂ ਪਾਈਆਂ, ਜਿਨ੍ਹਾਂ ਨੇ ਐਮਪੀ ਬਣਾਇਆ, ਉਹਨਾਂ ਦੇ ਵਿੱਚ ਜਲਦੀ ਵਿਚਰੇਗਾ। ਇਹ ਸੂਤਰਾਂ ਦੇ ਹਵਾਲੇ ਤੋਂ ਵੀ ਪਤਾ ਲੱਗਿਆ ਕਿ ਐਨਐਸਏ ਐਕਟ ਜਿਹੜੀ ਛੇਤੀ ਟੁੱਟ ਜਾਵੇਗੀ। ਸੋ ਸਹੁੰ ਤੋਂ ਬਾਅਦ ਜਿਹੜਾ ਹੋਏਗਾ ਉਹ ਭਾਰਤ ਦਾ ਐਮਪੀ ਸਰਕਾਰ ਦੇ ਰਜਿਸਟਰਾਂ ਵਿੱਚ ਦਰਜ ਹੋ ਗਿਆ। ਜਾਂ ਉਹਦਾ ਬਣਦਾ ਭੱਤਾ, ਮਾਣ ਸਨਮਾਨ, ਤਨਖਾਹ ਉਹ ਮਿਲੇਗੀ, ਚਾਹੇ ਉਹ ਜੇਲ੍ਹ 'ਚ ਬੈਠਾ ਹੈ। ਅੱਜ ਤੋਂ ਬਾਅਦ ਉਹ ਸੰਵਿਧਾਨ ਦੀ ਧਾਰਾ ਦੇ ਵਿੱਚ ਆ ਗਿਆ, ਜੋ ਸਾਡੇ ਮੈਂਬਰ ਪਾਰਲੀਮੈਂਟਾਂ ਨੇ ਜਿਵੇਂ ਜਿਵੇਂ ਸਹੁੰ ਚੁੱਕੀ ਸੀ ਈਸ਼ਵਰ ਨੂੰ ਮੁੱਖ ਰੱਖਦੇ ਹੋਏ। ਸੋ ਬਹੁਤ ਵਧੀਆ ਜਿਹੜਾ ਹੈਗਾ ਕੇਂਦਰ ਸਰਕਾਰ ਨੇ ਉਪਰਾਲਾ ਕੀਤਾ ਸੀ। ਬੇਨਤੀ ਕਰਦੇ ਹਾਂ ਕਿ ਜਾਣੇ ਅਣਜਾਣੇ ਤੋਂ ਨੌਜਵਾਨਾਂ ਤੋਂ ਗਲਤੀਆਂ ਹੋ ਜਾਂਦੀਆਂ, ਚਾਹੇ ਉਹ ਕਿਸੇ ਵੀ ਧਰਮ ਦਾ ਹੈ, ਕਿਸੇ ਵੀ ਮਜ਼ਹਬ ਦਾ ਹੈ, ਕਿਸੇ ਵੀ ਮੂਵਮੈਂਟ ਦਾ ਹਿੱਸਾ ਹੈ। ਤੋ ਇਹ ਜਿਹੜੀ ਉਮਰ ਹੈ, ਇਹ 30 ਤੋਂ 40 ਸਾਲ ਤੱਕ ਇੱਥੇ ਖੂਨ ਉਬਾਲੇ ਮਾਰਦਾ ਹੁੰਦਾ ਹੈ। ਸੋ ਅਸੀਂ ਬੇਨਤੀ ਕਰਦੇ ਹਾਂ ਕੇਂਦਰ ਸਰਕਾਰ ਨੂੰ ਵੀ ਨਰਮ ਦਿਲੀ ਦਿਖਾਉਂਦੇ ਹੋਏ ਇਹ ਜਿਹੜੀ ਐਨਐਸਏ ਐਕਟ ਤੋੜ ਕੇ ਤੇ ਉਹਨੂੰ ਰਿਹਾ ਕੀਤਾ ਜਾਵੇ, ਤਾਂ ਜੋ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ ਹੈ ਉਹ 5 ਸਾਲਾਂ ਦੇ ਵਿਕਾਸ ਕਾਰਜਾਂ ਵੱਲ ਧਿਆਨ ਦੇਵੇ। ਜਿਨ੍ਹਾਂ ਲੋਕਾਂ ਨੇ ਉਸ ਤੇ ਵਿਸ਼ਵਾਸ ਜਤਾਇਆ ਤੇ ਉਹ ਵੀ ਆਪਣੇ ਵਿਸ਼ਵਾਸ ਤੇ ਖਰਾ ਉਤਰੇ। ਦੂਜੀ ਬੇਨਤੀ ਇਹ ਹੈ ਵੀ ਕੇਂਦਰ ਸਰਕਾਰ ਹੈ ਜਿਹੜੀ ਸਾਡੇ ਮੋਦੀ ਭਾਈ, ਉਹ ਜਿਹੜੇ ਬੰਦੀ ਸਿੰਘ ਹੈ ਉਹਨਾਂ ਨੂੰ ਵੀ ਰਿਹਾ ਕਰੇ ਤੇ ਉਹਨਾਂ ਦੀਆਂ ਸਜ਼ਾਵਾਂ ਜਿਹੜੀਆਂ ਪੂਰੀਆਂ ਹੋ ਚੁੱਕੀਆਂ। ਸੋ ਵੀਡੀਓ ਚੰਗੀ ਲੱਗੀ, ਸ਼ੇਅਰ ਕਰਨਾ ਅੱਗੇ। ਧੰਨਵਾਦ।